ਬਟਿੰਡਾ ਤਲਵੰਡੀ ਸਾਬੋ ਰੋਡ ਤੇ ਬੀਤੀ ਦੇਰ ਸ਼ਾਮ ਕੋਟ ਸ਼ਮੀਰ ਪਿੰਡ ਨੇੜੇ ਪੈਟਰੋਲ ਪੰਪ ਤੋਂ ਕੈਸ਼ ਲੈ ਕੇ ਜਾ ਰਹੇ ਦੋ ਸਕੂਟੀ ਸਵਾਰ ਨੌਜਵਾਨਾਂ ਨੂੰ ਤਿੰਨ ਲੁੱਟਕਾਂ ਵੱਲੋਂ ਹੋ ਮਾਮਲੇ ਵਿੱਚ ਬਟਿੰਡਾ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਜਾਣਕਾਰੀ ਦਿੰਦੇ ਹੋਏ ਐਸਐਸਪੀ ਬਟਿੰਡਾ ਅਮਨੀਤ ਕੌਂਡਲ ਨੇ ਦੱਸਿਆ ਕਿ ਬੀਤੀ ਦੇਰ ਸ਼ਾਮ ਕੋਟ ਸ਼ਮੀਰ ਨੇੜੇ ਸਕੂਟਰੀ ਤੇ ਜਾ ਰਹੇ ਨੌਜਵਾਨਾਂ ਤੋਂ ਤਿੰਨ ਨੌਜਵਾਨਾਂ ਵੱਲੋਂ 1,25,000 ਦੀ ਲੁੱਟ ਕੀਤੀ ਗਈ ਹੈ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਪੁਲਿਸ ਕਰਮਚਾਰੀ ਹੈ ਇਸ ਖਿਲਾਫ ਪਹਿਲਾ ਵੀ ਮਾਮਲਾ ਦਰਜ ਹੈ ਪੁਲਿਸ ਦੌਰਾਨ ਇਹ ਗੱਲ سامنے ਆਈ ਹੈ ਕਿ ਕ੍ਰੈਡਿਟ ਕਾਰਡ ਕੈਸ਼ ਕਰਵਾ ਕੇ ਪੈਟਰੋਲ ਪੰਪ ਤੋਂ ਦੋ ਨੌਜਵਾਨ ਸਕੂਟਰੀ ਤੇ ਜਾ ਰਹੇ ਸਨ ਇਸ ਦੌਰਾਨ ਹੀ ਰਸਤੇ ਵਿੱਚ ਮੋਟਰਸਾਈਕਲ ਦੇ ਸਵਾਰ ਦੋ ਨੌਜਵਾਨਾਂ ਵੱਲੋਂ ਸਕੂਟਰੀ ਸਵਾਰਾਂ ਤੇ 135000 ਦੀ ਲੁੱਟ ਕੀਤੀ ਗਈ ਸੀ ਇਸ ਦੌਰਾਨ ਹੀ 10000 ਮੌਕੇ ਤੇ गिर ਗਏ ਸੀ ਇਸ ਲੁੱਟ ਦੀ ਘਟਨਾ ਦਸਾਚਿਸ਼ ਕਰਤਾ ਕੁਰਜੀਤ ਸਿੰਘ ਵਾਸੀ ਗਣੇਸ਼ਾ ਬਸਤੀ ਸੀ ਜਿਸ ਵੱਲੋਂ ਪੁਲਿਸ ਮੁਲਾਜ਼ਮ ਸਾਹਿਬ ਲਵਜੀਤ ਸਿੰਘ ਵਾਸੀ ਨੈਸ਼ਨਲ ਕਲੋਨੀ ਅਤੇ ਸੁਖਚੰਦ ਸਿੰਘ ਵਾਸੀ ਗਿਲ ਪੱਤੀ ਕਲਾਕ ਰਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਪੁਲਿਸ ਵੱਲੋਂ ਇਹਨਾਂ ਤਿੰਨੋਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ 1,25,000 ਰੁਪਏ ਬਰਾਮਦ ਕਰ ਲਿੱਤਾ ਗਿਆ ਪੁਲਿਸ ਵੱਲੋਂ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕਰ ਲਿੱਤਾ ਗਿਆ ਪੁਲਿਸ ਕਰਮਚਾਰੀ ਲਵਜੀਤ ਸਿੰਘ ਖਿਲਾਫ ਪਹਿਲਾ ਹੀ ਮਾਮਲਾ ਦਰਜ ਹੈ ਅਤੇ ਉਹ ਡਿਊਟੀ ਤੋਂ ਗੈਰਹਾਜ਼ਰ ਚੱਲ ਰਹੀ ਸੀ ਤਿੰਨੇ ਨੌਜਵਾਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਕੁਝ ਕਿਛ ਕੀਤੇ ਜਾਵੇਗੀ ਕੁਝ ਕਿਛ ਦੌਰਾਨ ਹੋਰ ਘਟਨਾਵਾਂ ਦਾ ਖੁਲਾਸਾ ਹੋਣ ਦੀ ਸੰਭਾਵਨਾ ਹੈ ਸਦਰ ਬਠਿੰਡ ਥਾਣੇ ਦੇ ਏਰੀਆ ਕੋਟ ਸ਼ਮੀਰ ਚ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਅਨਨੋਨ ਔਰ ਉਹਨਾਂ ਨੇ ਇੱਕ ਐਕਟਿਵਾ ਤੇ ਦੋ ਜਿਹੜੇ ਵਿਕਟਿਮ ਜਾ ਰਹੇ ਸੀਗੇ ਉਹਨਾਂ ਤੋਂ ਇਨੀਸ਼ੀਅਲ ਇਨਫੋਰਮੇਸ਼ਨ ਸਗੀ ਕਿ ਗਨਪੁਆਇੰਟ ਤੇ 2 ਲੱਖ ਖੋ ਕੇ ਲੈ ਗਏ ਤੇ ਇਮੀਡੀਏਟਲੀ ਐਸਪੀ ਸਿਟੀ ਵੀ ਮੌਕੇ ਤੇ ਗਏ ਔਰ ਡੀਐਸਪੀ ਰੂਰਲ ਹਿਨਾ ਗੁਪਤਾ ਮੈਡਮ ਐਸਐਚਓ ਸਦਰ ਇਨਸਪੈਕਟਰ ਜਗਦੀਪ ਔਰ ਦੋਨੋਂ ਸੀਆਈ ਐਂਡ ਚਾਰਜਸ ਔਰ ਉਹਨਾਂ ਦੀ ਟੀਮਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ ਸੀਨ ਨੋਇੰਗ ਦਾ ਸੈਂਸਿਟਿਵਿਟੀ ਆਫ ਦਾ ਕ੍ਰਾਈਮ ਸੋ ਦਰਾਨੇ ਤਫਤੀਸ਼ ਜਦੋਂ ਮੁਦਈ ਨੂੰ ਮਿਲੇ ਤਾਂ ਪਤਾ ਲੱਗਿਆ ਕਿ ਜਿਹੜਾ ਵਿਕਟਿਮ ਹੈ ਉਹਨਾਂ ਦਾ ਨਾਮ ਕ੍ਰਿਸ਼ਨ ਅਫਤਾਰ ਹੈ ਤੇ ਉਹਦੇ ਪਿੱਛੇ ਉਹਦਾ ਦੋਸਤ ਗੁਰਜੀਤ ਸਿੰਘ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਔਰ ਉਹਨਾਂ ਨੇ ਮਹਾਦੇਵ ਪੈਟਰੋਲ ਪੰਪ ਜਿਹੜਾ ਭਾਗੀ ਵੰਦਲਪਿੰਡ ਚ ਉਹਦੇ ਨੇੜੇ ਆਪਣੇ ਇੱਕ ਕ੍ਰੈਡਿਟ ਕਾਰਡ ਸਵਾਈਪ ਕਰਾਇਆ ਸੀਗਾ ਤੇ ਉਹਦੇ ਚੋਂ 135000 ਜਿਹੜਾ ਕੈਸ਼ ਸੀਗਾ ਉਹਨੂੰ ਲੈ ਕੇ ਜਾ ਰਹੇ ਸੀ ਤੇ ਰਸਤੇ ਵਿੱਚ ਕੋਟ ਸ਼ਮੀਰ ਕੋਲ ਜਿਹੜੇ ਦੋ ਬਿਨਾ ਨੰਬਰ ਪਲੇਟ ਦੀ ਬਾਈਕ ਤੇ ਆਏ ਨੌਜਵਾਨ ਇਹਨਾਂ ਨੇ ਇਹਨਾਂ ਦੀ ਬੜੀ ਸਪੀਡ ਚ ਲੈ ਕੇ ਆਏ ਤੇ ਇਹਨਾਂ ਦੀ ਐਕਟਿਵਾ ਨੂੰ ਓਵਰਟੇਕ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਦੀ ਐਕਟਿਵਾ ਇਹਨਾਂ ਦੀ ਥੱਲੇ ਸੁਟਦੀ ਜਿਹੜਾ ਕ੍ਰਿਸ਼ਨ ਅਵਤਾਰ ਔਰ ਉਹਦਾ ਦੋਸਤ ਸੀਗਾ ਗੁਰਜੀਤ ਔਰ ਜਿਹੜਾ ਅੱਗੇ ਬੈਠਾ ਸੀ ਕ੍ਰਿਸ਼ਨ ਅਵਤਾਰ ਉਹਦੀ ਪਾਕਟ ਚੋਂ ਨਾਨੇ ਜਿਹੜੇ ਪੈਸੇ ਸੀਗੇ 1 135000 ਉਹ ਖੋਲੇ ਔਰ ਜਿਹੜੀ ਨਾਲ ਦੀ ਸਕਫਲ ਹੋਈ ਉਹਦੇ ਚ 10000 ਥੱਲੇ ਡਿੱਗ ਪਏ ਤੇ ਟੋਟਲ 125000 ਲੈ ਕੇ ਉਹ ਉੱਥੋਂ ਮੌਕੇ ਤੋਂ ਭੱਜ ਗਏ ਤੇ ਜਦੋਂ ਸੂchna ਮਿਲੀ ਤਾਂ ਸਾਡੀ ਟੀਮ ਉੱਥੇ ਗਈ ਤੇ ਉੱਥੇ ਸੀਸੀਟੀਵੀ ਫੁਟੇਜਸ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ ਮੌਕੇ ਤੇ ਬਹੁਤ ਜ਼ਿਆਦਾ ਫੁਟੇਜ ਨਹੀਂ ਮਿਲੀ ਪਰ ਜਿੰਨੀ ਸਾਨੂੰ ਮਿਲੀ ਸੀ ਉਹਦੇ ਚ ਸਾਨੂੰ ਕੁਝ ਵਾਈਟਲ ਕਲੂਜ਼ ਮਿਲੇ ਔਰ ਹਿਊਮਨ ਇੰਟੈਲੀਜੈਂਸ ਔਰ ਸਾਇੰਟੀਫਿਕ ਤਫਤੀਸ਼ ਤੇ ਤਹਿਤ ਸਾਨੂੰ ਅੱਜ ਸਕਸੈਸ ਮਿਲੀ ਜਦੋਂ ਇਸ ਕੇਸ ਦੇ ਤਿੰਨੋਂ ਦੋਸ਼ੀ ਸਾਡੀ ਟੀਮ ਵੱਲੋਂ ਰਾਉਂਡ ਅਪ ਕੀਤੇ ਗਏ ਫ੍ਰੋਮ ਗ੍ਰੋਥ ਸੈਂਟਰ ਏਰੀਆ ਇਹਨਾਂ ਦੇ ਨਾਂ ਹੈਗੇ ਜੀ ਇੱਕ ਤਾਂ ਜਿਹੜਾ ਇਹਦੇ ਪਿੱਛੇ ਹੀ ਬੈਠਾ ਸੀਗਾ ਇਹਦਾ ਦੋਸਤ ਵਿਕਟਮ ਦਾ ਗੁਰਜੀਤ ਸਿੰਘ ਇੱਕ ਤਾਂ ਹੀ ਹੈ ਹੀ ਬਿਲੋਂਗਸ ਟੂ ਗਣੇਸ਼ ਪਸਤੀ ਬਠਿੰਡਾ ਦੂਜਾ ਲਵਜੀਤ ਸਿੰਘ ਹੈ ਇਹ ਪਿੰਡ ਪੁਲੀ ਦਾ ਰੈਂਡ ਵਾਲਾ ਤੇ ਤੀਜਾ ਦੋਸ਼ੀ ਸੁਖਚੈਨ ਸਿੰਘ ਹੈ ਇਹ ਪਿੰਡ ਗਿਲ ਪੱਤੀ ਦਾ ਰੈਂਡ ਵਾਲਾ ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਗਈ ਉਹਦੇ ਚ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਗੁਰਜੀਤ ਹੈ ਉਹ ਕ੍ਰਿਸ਼ਨ ਅਵਤਾਰ ਦਾ ਦੋਸਤ ਹੈ ਇਹ ਪਹਿਲਾਂ ਵੀ ਉਹਦੇ ਨਾਲ ਕਈ ਵਾਰੀ ਜਾਂਦਾ ਰਿਹਾ ਔਰ ਉਹਨੇ ਜਿਹੜਾ ਜਦੋਂ ਕੈਸ਼ ਕ੍ਰੈਡਿਟ ਕਰਾਉਣਾ ਸੀਗਾ ਮਹਾਦੇ ਪੈਟਰੋਲ ਪੰਪ ਤੋਂ ਸੋ ਹੀ ਹੈਡ ਕਾਈਂਡ ਆਫ ਐਨ ਆਈਡੀਆ ਕਿ ਅਦਾਂ ਹੋ ਸਕਦਾ ਤੇ ਇਹਨੇ ਆਪਣੇ ਜਿਹੜੇ ਬਾਕੀ ਦੋ ਦੋਸਤ ਹੈ ਉਹਨਾਂ ਨਾਲ ਪਹਿਲਾਂ ਹੀ ਟਾਈਅਪ ਕੀਤਾ ਹੋਇਆ ਸੀ ਤੇ ਜਦੋਂ ਇਹ ਦੋਨੋਂ ਉੱਥੋਂ ਚੱਲੇ ਤੇ ਇਹਨੇ ਆਪਣੇ ਫੋਨ ਰਾਹੀਂ ਬਾਕੀ ਦੋ ਦੋਸ਼ੀਆਂ ਨੂੰ ਕਨਵੇ ਕਰਤਾ ਟੂ ਫਾਲੋ ਥਮ ਔਰ ਇਸ ਹਿਸਾਬ ਨਾਲ ਇਹਨੇ ਪੂਰੀ ਪਲੈਨਿੰਗ ਕਰਕੇ ਇਹ ਸਾਰਾ ਜਿਹੜੀ ਲੁੱਟ ਦੀ ਵਾਰਦਾਤ ਨੂੰ ਮਾਸਟਰਮਾਈਂਡ ਕੀਤਾ ਸੀਗਾ ਔਰ ਹੁਣ ਅਸੀਂ ਅੱਧੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਐਦਾਂ ਦੇ ਕੇਸਿਸ ਜੇ ਅਨਰਥ ਹੁੰਦੇ ਔਰ ਹੁਣ ਇਸ ਕੇਸ ਚ ਸਾਨੂੰ ਜਿਹੜੇ 1,25,000 ਟੋਟਲ ਫਾਈਨਲੀ ਖੋਹ ਹੋਇਆ ਸੀ ਉਹਦੇ ਚ 1,20,500 ਬਰਾਮਦ ਹੋ ਗਿਆ ਔਰ ਜਿਹੜੀ ਵਾਰਦਾਤ ਚ ਬਾਈਕ ਯੂਜ਼ ਕੀਤੀ ਗਈ ਸੀ ਬਿਨਾ ਨੰਬਰ ਪਲੇਟ ਦੀ ਉਹ ਵੀ ਰਿਕਵਰ ਹੋ ਗਈ ਹੈ ਔਰ ਜਿਹੜੇ ਤਿੰਨੋਂ ਦੋਸ਼ੀ ਹੈ ਉਹਨਾਂ ਚ ਗੁਰਜੀਤ 32 ਸਾਲ ਦਾ ਹੈ ਤੇ ਇੱਕ ਪ੍ਰਾਈਵੇਟ ਜੌਬ ਕਰਦਾ ਹੈ ਜਿਹੜਾ ਸੁਖਚੈਨ ਸਿੰਘ ਹੈ ਉਹ 30 ਸਾਲ ਦਾ ਹੈ ਤੇ ਇੱਕ ਕਿਸੇ ਡਿਲੀਵਰੀ ਬாய் ਦਾ ਕੰਮ ਕਰਦਾ ਹੈ ਤੇ ਜਿਹੜਾ ਲਵਜੀਤ ਸਿੰਘ ਹੈ ਇਹ ਸਾਡੇ ਪੰਜਾਬ ਪੁਲਿਸ ਦਾ ਹੀ ਸੀਨੀਅਰ ਕਨਸਟੇਬਲ ਰੈਂਕ ਦਾ ਮੁਲਾਜ਼ਮ ਹੈ ਜਿਹੜਾ ਬਠਿੰਡਾ ਪੁਲਿਸ ਦਾ ਹੀ ਹੈ ਤੇ ਪਿਛਲੇ ਦਸੰਬਰ ਤੋਂ ਹੀ ਇਹ ਗੈਰਹਾਜ਼ਰ ਚੱਲ ਰਿਹਾ ਹੈ ਔਰ ਇਹ ਵੀ ਪਤਾ ਲੱਗਿਆ ਕਿ ਨਾ ਤਿੰਨਾ ਤੇ 2023 ਚ ਇੱਕ ਮੁਕਦਮਾ ਦਰਜ ਹੋਇਆ ਸੀਗਾ ਐਫ ਆਈ ਆਰ ਨੰਬਰ 140 21 ਜੁਲਾਈ 2023 ਨੂੰ ਅੰਡਰ ਸੈਕਸ਼ਨ 384 379 ਵੀਰ 416 थाना ਕਨਾਲ ਕਲੋਨੀ ਜਿਹੜਾ ਅੰਡਰ ਟ੍ਰਾਇਲ ਹੈ ਜੋ ਮੈਨੂੰ ਹੁਣ ਪਤਾ ਲੱਗਿਆ ਤੇ ਐਂਡ 올3 ਵਰ ਅਕਿਊਜ਼ਡ ਇਨ दैट ਕੇਸ ਐਂਡ ਉਸ ਕੇਸ ਚ ਸ਼ਮੂਲੀਅਤ ਦੇ ਤਹਿਤ ਇਹਨੂੰ ਸਸਪੈਂਡ ਵੀ ਕੀਤਾ ਗਿਆ ਸੀਗਾ ਤੇ ਆਫਟਰ दैट ਇਹ ਬਹਾਲ ਹੋਇਆ ਬਟ ਇਹ ਰੈਗੂਲਰਲੀ ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਇਹ ਬਾਰ-ਬਾਰ ਗੈਰ ਹਾਜ਼ਰ ਹੁੰਦਾ ਹੈ ਹੁਣ ਵੀ ਗੈਰ ਹਾਜ਼ਰੀ ਚੱਲ ਰਹੀ ਸੀ ਬਟ ਬਿਕਾਜ਼ ਹੀ ਇਜ਼ ਇਨਵੋਲਡ ਇਨ ਸੱਚ ਅ ਹੀਨियस ਕ੍ਰਾਈਮ ਅਗੇਨ ਤੇ ਅਸੀਂ ਇਹਦੇ ਉੱਤੇ ਐਸ ਪਰ ਪ੍ਰੋਸੀਜਰ ਡਿਪਾਰਟਮੈਂਟ ਇਲੈਕਸ਼ਨ ਲਵਾਂਗੇ ਇੱਕ ਮਾਰਨ ਪੈਸੇ ਨੇ ਕਿਉਂ ਕਢਾਈ ਸੀ ਕਿਸ ਕੰਮ ਲਈ ਕਢਾਈ ਸੀ ਪੈਸੇ ਜੀ ਕਿਸ ਕੰਮ ਲਈ ਕਢਾਈ ਸੀ ਤਾਂ ਮੈਨੂੰ ਨਹੀਂ ਪਤਾ ਬਟ ਜਿਹੜਾ ਇਹਦਾ ਦੋਸਤ ਉਹਨੂੰ ਪਤਾ ਸੀ ਪਹਿਲਾਂ ਵੀ ਇਹਦੇ ਨਾਲ ਪਹਿਲਾਂ ਵੀ ਜਦੋਂ ਵਿਡਰਾ ਕਰਦਾ ਸੀ ਕਈ ਵਾਰੀ ਜਾ ਚੁੱਕਾ ਸੌਰੀ ਹਾਂਜੀ ਗੁਰਜੀਤ ਸਿੰਘ ਜਿਹੜਾ ਉਹਦੇ ਪਿੱਛੇ ਬੈਠਾ ਸੀ ਦੋਸਤ ਉਹਨੇ ਹੀ ਸਾਡੀ ਮਤਲਬ ਆਪਣੇ ਬਾਕੀ ਦੋ ਦੋਸਤਾਂ ਨਾਲ ਪਲਾਨ ਕੀਤਾ ਬਟ ਜਿਹੜਾ ਗਾਮਦੇ ਉਹਦਾ ਸੀ ਗੁਰਜੀਤ ਦਾ ਸੀਗਾ ਦੋਨੋਂ ਦੋਸਤ ਇੱਕ ਮਿੰਟ ਜੀ ਹਾਂਜੀ ਦੋ ਲੋਗ ਐਸੀ ਕਾਰਡ ਸਵੈਪ ਕਰਕੇ ਕ੍ਰਿਸ਼ਨ ਜੀ ਕਰ ਲਈਏ ਇਹਨਾਂ ਚੋ ਕਾਰਡ ਕਿਹਦਾ ਸੀ ਇਹ ਦਾ ਜੀ ਕ੍ਰਿਸ਼ਨ ਅਵਤਾਰ ਜਿਹੜਾ ਸਾਨੂੰ ਜਿਹੜੀ ਮਤਲਬ ਉਹਦੀ ਸੀਗੀ ਫਲਾਨੀ ਕੁ ਜੇ ਮਤਲਬ ਪਲਾਨਿੰਗ ਮਤਲਬ ਉਹਦਾ ਜਿਹੜਾ ਦੋਸਤ ਹੈ ਉਹਨੂੰ ਪਤਾ ਸੀਗਾ ਕਿ ਪਹਿਲਾਂ ਵੀ ਕਈ ਵਾਰੀ ਗਿਆ ਸੋ ਹੀ ਹੈਡ ਪਲਾਨਡ ਬਿਕੋਜ਼ ਪੈਸੇ ਤਾਂ ਉਹਦੇ ਸੀ ਜੇ ਉਹਦੇ ਹੀ ਹੁੰਦੇ ਤਾਂ ਫਿਰ ਉਹ ਕਿਉਂ ਕਰਾਂਦਾ ਇਹਨਾਂ ਦਾ ਕੋਈ ਖਰਚ ਲੱਗਦਾ ਜੀ ਕਿੰਨੇ ਬਰ ਲੱਗਦਾ ਇੱਕ ਮਿੰਟ ਜੀ ਤੁਸੀਂ ਪੁੱਛੂਗੀ ਮੈਡਮ ਜਿਹੜਾ ਕਾਂਸਟੇਬਲ ਹੈ ਇਹ ਹੁਣ ਡਿਊਟੀ ਸੀਗਾ ਜਾਂ ਸਸਪੈਂਡਡ ਏ ਜੀ ਗੈਰ ਹਾਜ਼ਰ ਸੀਗਾ ਪਹਿਲਾਂ ਸਸਪੈਂਡ ਹੋ ਚੁੱਕਾ ਹੈ ਬਟ ਰਾਈਟ ਨਾਓ ਇਹ 11 12 ਦਾ ਜੋ ਮੈਨੂੰ ਆਪਣੇ OSI ਬ੍ਰਾਂਚ ਤੋਂ ਪਤਾ ਲੱਗਿਆ 11 ਦਸੰਬਰ ਤੋਂ 11 ਅੱਜ ਚੱਲ ਰਿਹਾ ਸੀ ਪਹਿਲਾਂ ਵੀ ਇਹ ਪੁਲਿਸ ਲਾਈਨ ਜੀ ਪੋਸਟਡ ਸੀਗਾ ਨਾਟ ਇਨ ਸੇਮ ਮੈਮ ਇੱਕ ਸੀਨੀਅਰ ਕਨਸਟੇਬਲ ਨਾਟ ਅਫੇਰਿਸਿਟੀ ਆ ਲੁਟ ਹੋਈ ਹੈ ਇਹਦੇ ਵਿੱਚ ਤਾਂ ਕੀ ਰੋਲ ਸੀ ਕੀ ਜੀ ਜਿਹੜੇ ਦੋਨੋਂ ਬਾਈਕ ਤੇ ਮੁੰਡੇ ਆਏ ਸੀ ਲੁੱਟਖੋ ਕਰਨ ਚ ਵਨ ਆਫ ਥੈਮ ਵਾਸ ਦ ਸੀਨੀਅਰ ਕਨਸਟੇਬਲ ਸੋ ਹੀ ਵਾਸ ਐਕਟਿਵਲੀ ਇਨਵੋਲਡ ਪੈਟਰੋਲ ਪੰਪ ਵਾਲੇ ਕ੍ਰੈਡਿਟ ਕਾਰਡ ਤੇ ਕੈਸ਼ ਦੇ ਸਕਦੇ ਆ ਇਹਦੀ ਮੈਨੂੰ ਨੌਲੇਜ ਨਹੀਂ ਹੈ ਜੀ ਇਹ ਮੈਨੂੰ ਪਤਾ ਕਰਾਉਣਾ ਪਏਗਾ ਕ੍ਰੈਡਿਟ ਕਾਰਡ ਤੇ ਜੇ ਆਪਾਂ ਮੰਨ ਲਓ ਕਿ ਤੇ ਸਵੈਪ ਵੀ ਕਰਦੇ ਆ ਤਾਂ ਆਪਾਂ ਕੋਈ ਪ੍ਰੋਡਕਟ ਜਾਂ ਕੋਈ ਚੀਜ਼ ਖਰੀਦ ਸਕਦੇ ਆ ਐਸਟਾ ਤਾਂ ਦੇ ਹੀ ਨਹੀਂ ਸਕਦੇ ਹੈਗੇ ਮੈਨੂੰ ਇਹਦੀ ਲੀਗੈਲਿਟੀਆਂ ਨਹੀਂ ਪਤਾ ਜੀ ਆਈ ਵਿਲ ਗੈਟ ਇਟ ਚੈੱਕਡ ਸੋ ਬਾਕੀ ਕਾਚ ਵਾਲੇ ਉਹ ਜਿਹੜੀ ਨਾਲ ਜੀ 135000 ਦੱਸਿਆ ਸੀ ਉਹ ਤਾਂ ਇਹਨਾਂ ਦੀ ਵਿਕਟਮ ਤੋਂ ਵੀ ਪਤਾ ਲੱਗ ਗਿਆ ਵੀ 10000 ਤਾਂ ਹੱਥੋਂ ਪਾਈ ਚ ਉੱਥੇ ਡਿੱਗ ਪਏ ਸੀ ਜਿਹੜੀ 125000 ਫਾਈਨਲੀ ਖੋ ਹੋਈ ਸੀ ਉਹਦੇ ਚ ਸਾਨੂੰ 12500 ਬਰਾਮਦ ਹੋ ਗਏ ਕੁਝ ਪੁਚਕਿਸ਼ਚ ਪਤਾ ਲੱਗਿਆ ਵੀ ਇਹਨਾਂ ਨੇ ਖਰਚ ਵੀ ਲਏ ਇਹ ਤਾਂ ਕਿਸੇ ਕੋਸੇ ਜਿਹਾ ਚੋਰੀ ਦਾ ਸੀਗਾ ਕਿ ਇਹ ਇਹਨਾਂ ਦਾ ਆ ਜੀ ਇਹ ਜੀ 2 ਪ੍ਰੀਲੀਮੀਨਰੀ ਬਿਕੋਜ਼ ਵਿਦਆਊਟ ਨੰਬਰ ਪਲੇਟ ਬਾਈਕ ਐ ਸੋ ਇਹ ਸਾਨੂੰ ਤਫਤੀਸ਼ ਚ ਪਤਾ ਲੱਗਿਆ ਰਿਮਾਂਡ ਚ ਪਤਾ ਲੱਗਦਾ ਤੁਸੀਂ ਦੋ ਆਪਸ ਚ ਕਿਵੇਂ ਜਾਣਦੇ ਸੀ ਕਿੰਨੇ ਟਾਈਮ ਤੋਂ ਬੈਠੇ ਮੇਜੀ ਬਟ 2023 ਤੋਂ ਤਾਂ ਪਹਿਲਾਂ ਤੋਂ ਹੀ ਜਾਣਦੇ ਸੀ ਬਿਕੋਜ਼ ਕੇਸ ਵਾਰ ਹੈ ਨਹੀਂ ਜੀ ਗੁਰਜੀਤ ਉੱਥੋਂ ਨਹੀਂ ਭੱਜਿਆ ਇਨਫੈਕਟ ਜਦੋਂ ਸਾਡੀ ਟੀਮ ਉੱਥੇ ਗਈ ਹੈ ਮੌਕੇ ਤੇ ਤੇ ਸਾਰਿਆਂ ਨੇ ਉਹਦੇ ਨਾਲ ਕੁਝ ਕਿਛ ਵੀ ਹੋਈ ਹੈ ਸੋ ਹੀ ਵਾਸ ਵੈਰੀ ਮੱਚ ਪਰੈਜ਼ੈਂਟ ਦੇ ਪਹਿਲਾਂ ਕੋਈ ਪਰਚਾ ਨਹੀਂ ਜੀ ਪਹਿਲਾਂ ਜੀ ਮੈਂ ਤੁਹਾਨੂੰ ਦੱਸਿਆ ਹੈ ਕਿ ਇਹਨਾਂ ਤਿੰਨਾਂ ਤੇ 2023 ਚ ਇੱਕ ਪਰਚਾ ਦਰਜ ਹੈ ਐਫ ਆਈ ਆਰ ਨੰਬਰ 140 ਤਨਾਲ ਕੋਲ ਇਸ ਮਾਮਲੇ ਇੱਕ ਪੈਟਰੋਲ ਪੰਪ ਵਾਲਾਂ ਤੋਂ ਕੁਝ ਕਿਛੂ ਕਿਉਂਕਿ ਐਸ ਤਰ੍ਹਾਂ ਕੈਸ਼ ਇੰਨਾ ਦੇ ਦੇਣਾ ਉਹ ਵੀ ਡੈਫੀਨਿਟਲੀ ਜੀ ਅਸੀਂ ਇਹ ਐਸ ਐਚਓ ਸਦਰ ਇੱਥੇ ਹੀ ਬੈਠੇ ਇਹਨਾਂ ਦੀ ਮੈਂ ਡਿਊਟੀ ਲਾਉਂਗੀ ਕਿ ਸਾਰਾ ਚੈੱਕ ਕਰਨ ਕਿ ਇਹ ਕਿਉਂ ਕੀਤਾ ਕਿਉਂਕਿ ਹੋ ਸਕਦਾ ਕੋਈ ਕੈਸ਼ ਦਾ ਇਸ ਤਰ੍ਹਾਂ ਕੋ ਸਿਸਟਮ ਹੀ ਚੱਲਦਾ ਹੋਵੇ ਇਹ ਪਹਿਲੀ ਵਾਰ ਤੋਂ ਜੀ ਜੀ ਮੈਂ ਹਾਸੋਈ ਬਨ ਆਮ ਨਾਟ ਅਵੇਅਰ ਬਟ ਯੈਸ ਵੀਲ ਚੈੱਕ ਇਟ ਮੈਂ ਬਿਲਕੁਲ ਸਮਝ ਰਹੀ ਹਾਂ ਕਿ ਤੁਹਾਨੂੰ ਇਹ ਤਾਂ ਵਾਰ-ਵਾਰ ਹੋ ਰਿਹਾ ਹੈ ਮਤਲਬ ਲੋਕੀ ਆਪਣਾ ਕੰਮ ਛੱਡ ਕੇ ਦੂਜੇ ਕੰਮ ਵਿੱਚ ਗਲਤ ਕੰਮ ਕਰਦੇ ਨਹੀਂ ਕੋਈ ਪਤਾ ਨਹੀਂ ਹੁਜੀ ਹਰ ਡਿਪਾਰਟਮੈਂਟ 'ਚ ਕੋਈ ਨਾ ਕੋਈ ਬਲੈਕ ਸ਼ੀਪ ਹੁੰਦੇ ਹੈ ਸੋ ਅਸੀਂ ਤੁਹਾਨੂੰ ਆਪ ਹੀ ਦੱਸ ਰਿਹਾ ਕਿ ਜਿਹੜਾ ਇੱਕ ਵਨ ਆਫ ਦਾ ਅਕਿਊਜ਼ਡ ਹੈ ਹੀ ਇਜ਼ ਅ ਪੁਲਿਸ ਮੁਲਾਜ਼ਮ ਆ ਬਟੰਡਾ ਪੁਲਿਸ ਇੰਸੈਲਫ ਇਟਸੈਲਫ ਬਟ ਜੋ ਇਹਦੇ ਪਿਛਲਾ ਕੇਸ ਦਾ ਵੀ ਮੈਂ ਚੈੱਕ ਕਰ ਲੈਂਦੀ ਹਾਂ ਬੇਸਡ ਔਨ ਦਿਸ ਕੇਸ ਵੀ ਡੈਫੀਨਿਟਲੀ ਟੇਕ ਡਿਪਾਰਟਮੈਂਟਲ ਐਕਸ਼ਨ ਵੈਸੇ ਤਾਂ ਅਰੈਸਟ ਹੋ ਹੀ ਗਿਆ ਇਸ ਕੇਸ 'ਚ ਪਰ ਜੋ ਸਾਡਾ ਅਸ ਪਰ ਪ੍ਰੋਸੀਜ ਇੰਨਾ ਨੇ ਪਹਿਲਾਂ ਵੀ ਇੱਥੇ ਕੰਮ ਕੀਤਾ ਹੈਗਾ ਹੁਣ ਵੀ ਇੱਥੇ ਲੱਗਦਾ ਵੀ ਹੋਰ ਵੀ ਪੁੱਛ ਗਿੱਚ ਹੋਰ ਵੀ ਨਿਕਲਦਾ ਹੋ ਸਕਦਾ ਜੀ ਇੱਕ ਐਸ ਪਰ ਰਿਕਾਰਡ ਤਾਂ ਇਹ ਕੇਸ ਇਹਨਾਂ ਦਾ ਆਇਆ ਬਟ ਇਹ ਤਿੰਨੋਂ ਹੀ ਉਸ ਕੇਸ ਚ ਕੇਸਵਾਰ ਰਹੇਗੇ ਸੋ ਅਸੀਂ ਰਿਮਾਂਡ ਚ ਦੇਖ ਲੈਂਦੇ ਹੋਰ ਕੋਈ ਕੇਸ ਆਇਆ ਨਹੀਂ